ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਨ ਸਿੱਧੂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਡੀਜੇ ਦੇ ਕਿੰਗ ਸੁਰਜੀਤ ਬਿੰਦਰਖੀਆ, ਜੋ ਕਿ ਭਾਵੇਂ ਅੱਜ ਸਰੀਰਕ ਤੌਰ 'ਤੇ ਸਾਡੇ ਵਿਚਕਾਰ ਨਹੀਂ, ਪਰ ਉਹਨਾਂ ਦੀ ਆਵਾਜ਼ ਹਮੇਸ਼ਾ ਸਦੀਆਂ ਤੱਕ ਚਾ ਪੰਜਾਬੀਆਂ ਦੇ ਦਿਲਾਂ ਵਿੱਚ ਗੂੰਜਦੀ ਰਹੇਗੀ। ਅੱਜ ਸਾਡੇ ਨਾਲ ਜੁੜੇ ਨੇ ਦਲਵਿੰਦਰ ਬਾਰਨ, ਜੋ ਕਿ ਸੁਰਜੀਤ ਬਿੰਦਰਖੀਆ ਸਾਹਿਬ ਨੂੰ ਸਮਰਪਿਤ ਹੋ ਕੇ ਗਾਉਂਦੇ ਆ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਲਵਿੰਦਰ ਬਾਰਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਸਾਰੇ ਸਰੋਤਿਆਂ ਦਾ, ਰੱਬ ਵਰਗੇ ਸਰੋਤਿਆਂ ਦਾ ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਹੀ ਧੰਨਵਾਦ।
ਤੇ ਸਭ ਤੋਂ ਰਵਾਇਤੀ ਜਿਹਾ ਸਵਾਲ, ਸੰਗੀਤ ਦੀ ਚੇਟਕ ਕਿੱਥੋਂ ਲੱਗੀ?
ਬਾਈ ਜੀ, ਸੰਗੀਤ ਦੀ ਚੇਟਕ ਮੈਨੂੰ ਬਚਪਨ ਤੋਂ ਹੀ ਲੱਗੀ। ਜਦੋਂ ਮੈਂ ਛੇਵੀਂ ਸੱਤਵੀਂ ਕਲਾਸ 'ਚ ਪੜ੍ਹਦਾ ਸੀ, ਉਦੋਂ ਤੋਂ ਪਹਿਲੀ ਜੋ ਕੈਸਟ ਸੀ ਬਿੰਦਰਖੀਆ ਸਾਹਿਬ ਦੀ, ਮੁੰਡਾ ਕੀ ਮੰਗਦਾ ਈ, ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਮੈਂ ਸੋਚਿਆ ਵੀ ਮੈਨੂੰ ਵੀ ਇਸ ਤਰ੍ਹਾਂ ਹੀ ਸੁਰਜੀਤ ਬਿੰਦਰਖੀਆ ਸਾਹਿਬ ਦੀ ਤਰ੍ਹਾਂ ਗਾਣਾ ਚਾਹੀਦਾ, ਜਿਵੇਂ ਅੱਜ ਕੱਲ੍ਹ ਜਿਵੇਂ ਉਹ ਸਟਾਰ ਸੀ, ਵੀ ਇੱਦਾਂ ਹੀ ਮੈਂ ਵੀ ਲੋਕਾਂ ਦੇ ਦਿਲਾਂ ਵਿੱਚ ਧੜਕਾਂ, ਐਵੇਂ ਲੋਕ ਮੈਨੂੰ ਪਿਆਰ ਕਰਨ।
ਤੇ ਫਿਰ ਗਾਇਕੀ ਸ਼ੁਰੂਆਤ ਸਕੂਲੀ ਟਾਈਮ ਤੋਂ ਹੋਈ?
ਜੀ ਜੀ ਹਾਂਜੀ, ਮੇਰੀ ਸ਼ੁਰੂਆਤ ਜੋ ਹੈ, ਜੋ ਬਚਪਨ ਤੋਂ ਹੀ ਮੈਂ ਜਦੋਂ ਛੇਵੀਂ ਸੱਤਵੀਂ ਕਲਾਸ ਸੀ, ਜਦੋਂ ਵੀ ਪੀਰੀਅਡ ਬਾਈ ਜੀ ਖਾਲੀ ਆਉਂਦਾ ਸੀ ਤਾਂ ਮੈਡਮਾਂ ਜੋ ਜਾਂ ਸਰ ਜਾਂ ਮੈਡਮਾਂ ਉਹ ਕਹਿੰਦੀ ਸੀ ਕਿ ਬਈ ਹਾਂ ਦਲਵਿੰਦਰ ਗਾਣਾ ਸੁਣਾ ਬਾਈ, ਕੋਈ ਵੀ ਬਿੰਦਰਖੀਆ ਸਾਹਿਬ ਦਾ ਗਾਣਾ ਸੁਣਾਉਂਦੇ, ਕਿਉਂਕਿ ਬਿੰਦਰਖੀਆ ਸਾਹਿਬ ਉਸ ਵਕਤ ਫੇਮਸ ਸੀ, ਪੂਰੇ ਪੂਰੇ ਸਿਖਰਾਂ ਤੇ ਸੀ। ਤਾਂ ਉਹ ਮੇਰੇ ਤੋਂ ਗਾਣਾ ਸੁਣਦੀ ਵੀ ਹਾਂ ਫੇਵਰਟ ਗਾਣਾ ਇੱਥੇ ਮੇਰੀ ਨੱਥ ਡਿੱਗੀ ਸੁਣਾ ਦੇ। ਮੈਂ ਤੁਹਾਨੂੰ ਦੋ ਚਾਰ ਲਾਈਨਾਂ ਉਹ ਗਾਣੇ ਦੀਆਂ ਸੁਣਾ ਦੇਣਾ, ਕਿਉਂਕਿ ਮੇਰੇ ਵੀ ਬਹੁਤ ਪਿਆਰਾ, ਮੇਰੇ ਦਿਲ ਦੇ ਨੇੜੇ ਆ, ਹੈ ਨਾ।
ਜ਼ਰੂਰ ਜੀ।
ਐਵੇਂ ਕਿਸੇ ਚੰਦਰੇ ਨੇ ਨਜ਼ਰ ਲਗਾਈ, ਬੜੀ ਭਾਲੀ ਨੱਥ ਮੈਨੂੰ ਕੀ ਤੋਂ ਨੱਥ ਆਈ, ਫੁੱਲ ਵਾਂਗੂ ਵਿੱਚੋਂ ਵਿੱਚ ਜਾਵਾਂ ਕੁਮਲਾਈ, ਹੁਣ ਲਾਵਾਂ ਕਿਹੜਾ ਬਹਾਨਾ ਵੇ ਇੱਥੇ ਮੇਰੀ ਨੱਥ ਡੀਗ ਪਈ, ਓ ਨਿਊ ਕੇ ਵੇਖੀ ਜਵਾਨਾ ਵੇ ਇੱਥੇ ਮੇਰੀ ਨੱਥ ਡੀਗ ਪਈ, ਓ ਨਿਊ ਕੇ ਵੇਖੀ ਜਵਾਨਾ ਵੇ ਇੱਥੇ ਮੇਰੀ ਨੱਥ ਡੀਗ ਪਈ।
ਜਿਵੇਂ ਕਿ ਆਪਾਂ ਆਫ the record ਗੱਲ ਕਰ ਰਹੇ ਸੀ ਪਹਿਲਾਂ, ਤੁਸੀਂ ਫੌਜ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾ ਕੇ ਆ ਰਹੇ ਹੋ, ਨਿਭਾਉਂਦੇ ਰਹੇ ਹੋ, ਤੇ ਫੌਜ ਦੇ ਵਿੱਚ ਵੀ ਤੁਹਾਡਾ ਸੰਗੀਤ ਦਾ ਇਸੇ ਤਰ੍ਹਾਂ ਚੱਲਦਾ ਰਿਹਾ?
ਹਾਂਜੀ ਬਾਈ ਜੀ, ਹਾਂਜੀ, ਉੱਥੇ ਵੀ, ਕਿਉਂਕਿ ਜਿਹੜੇ ਬੰਦੇ ਦੇ ਅੰਦਰ ਬਾਈ ਇਹ ਸ਼ੌਂਕ ਕਿਸੇ ਵੀ ਚੀਜ਼ ਦਾ, ਚਾਹੇ ਤੁਸੀਂ ਕਿਸੇ ਵੀ ਚੀਜ਼ ਦਾ ਸ਼ੌਂਕ ਪਾਲ ਲਓ, ਕਿਉਂਕਿ ਸ਼ੌਂਕ ਤੋਂ ਬਿਨਾਂ ਬੰਦਾ ਕੋਈ ਕੰਮ ਨਹੀਂ ਕਰ ਸਕਦਾ। ਇਹ ਮੇਰੇ ਅੰਦਰ ਬਾਈ ਜੀ ਸੰਗੀਤ ਦਾ ਪਹਿਲੇ ਹੀ ਬਚਪਨ ਤੋਂ ਹੀ ਹੈ, ਇਹ ਬਚਪਨ ਤੋਂ ਹੀ ਮੇਰਾ ਸਰੂਰ ਸੀ। ਤੇ ਮੈਂ ਉੱਥੇ ਜਾ ਕੇ ਜਦੋਂ ਮੈਂ ਆਰਮੀ ਜੁਆਇਨ ਕੀਤੀ, ਉੱਥੇ ਵੀ ਮੈਨੂੰ ਭੰਗੜਾ ਟੀਮ 'ਚ ਉਹਨਾਂ ਨੇ ਰੱਖ ਲਿਆ ਵੀ ਜਦੋਂ ਮੈਂ ਫਸਟ ਵਾਰ ਜਦੋਂ ਕੰਪੀਟੀਸ਼ਨ ਹੋਇਆ ਭੰਗੜੇ ਦਾ, ਮੈਂ ਉਹਨੂੰ ਕਿਹਾ ਵੀ ਮੈਂ ਬੋਲੀਆਂ ਪਾ ਸਕਦਾ। ਉਹ ਕਹਿੰਦੇ ਵੀ ਠੀਕ ਆ, ਵੀ ਇਹ ਮੁੰਡੇ ਨੂੰ ਲਓ। ਪਹਿਲੇ ਪੁਰਾਣੇ ਬੰਦੇ ਪਾਉਂਦੇ ਸੀ। ਜਦੋਂ ਮੈਂ ਚਲਾ ਗਿਆ, ਉਸ ਤੋਂ ਬਾਅਦ ਜਦ ਤੱਕ ਮੈਂ ਰਿਟਾਇਰਮੈਂਟ ਹੋ ਕੇ ਆਇਆ ਨਹੀਂ, ਪੰਦਰਾਂ ਸੋਲਾਂ ਸਾਲ ਤੋਂ ਬਾਅਦ ਜਦ ਤੱਕ ਕੈਪਟਨ ਉੱਥੇ ਮੈਂ ਭੰਗੜੇ ਦਾ ਰਿਹਾ। ਅਸੀਂ ਬੜੇ ਕੰਪੀਟੀਸ਼ਨ ਲੜੇ ਨੇ ਬਾਈ, ਜਿਵੇਂ ਆਰਮੀ ਵਿੱਚ ਤੁਹਾਨੂੰ ਪਤਾ ਹੀ ਆ, ਕੋਰ ਕਮਾਂਡ ਡਿੱਬ ਦੇ ਵਿੱਚ ਕੰਪੀਟੀਸ਼ਨ ਲੜਦੇ ਨੇ, ਆਪਣਾ ਆਪਣਾ ਕਲਚਰ ਪੰਜਾਬੀ ਜਿਵੇਂ ਪੇਸ਼ ਕਰਦੇ ਨੇ ਜਾਂ ਗੜਵਾਲੀ ਪੇਸ਼ ਕਰਦੇ ਨੇ, ਪਹਾੜੀ ਪੇਸ਼ ਕਰਦੇ ਨੇ, ਉਵੇਂ ਅਸੀਂ ਆਪਣੇ ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ ਪੇਸ਼ ਕਰਦੇ ਸੀ।
ਤੇ ਦਲਵਿੰਦਰ ਬਾਰਨ ਅੱਜ ਕੱਲ੍ਹ ਪੰਜਾਬੀ ਸ਼ੋਅ ਲਾ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਬਾਈ ਜੀ, ਆਪਣੇ ਪੰਜਾਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਬਹੁਤ ਹੈ ਵੀ ਆਪਣੇ ਸ਼ੋਅ ਹਰੇਕ ਖੇਤਰ ਵਿੱਚ ਲੱਗ ਰਹੇ ਨੇ ਲਾਈਵ ਸ਼ੋਅ। ਅਜੇ ਕੱਲ੍ਹ ਹੀ ਅਸੀਂ ਇੱਕ ਲਾਈਵ ਸ਼ੋਅ ਬਠਿੰਡੇ ਵੱਲ ਸੀ, ਉਹ ਕਰਕੇ ਆਏ ਹਾਂ, ਜਦੋਂ ਸਾਨੂੰ ਰਸਤੇ 'ਚ ਫੋਨ ਆ ਗਿਆ ਕਿ ਬਾਈ ਜੀ ਇੰਟਰਵਿਊ ਕਰਨੀ।
ਤੇ ਜਿਵੇਂ ਕਿ ਬਿੰਦਰਖੀਆ ਸਾਹਿਬ ਦਾ ਸ਼ੁਰੂਆਤ ਮੁੰਡਾ ਕੀ ਮੰਗਦਾ ਕੈਸਟ ਤੋਂ ਹੋਈ ਸੀ, ਤੁਹਾਡੀ ਦਲਵਿੰਦਰ ਬਾਰਨ ਦੀ ਸ਼ੁਰੂਆਤ ਕਿੱਥੋਂ ਹੋਈ ਹੈ?
ਮੇਰੀ ਬਾਈ ਜੀ Song ਦੀ ਜੋ ਸਾਡਾ ਪਹਿਲਾ Song ਆਇਆ ਪੰਜਾਬੋ, ਪੰਜਾਬੋ Song ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਂ ਸਰੋਤਿਆਂ ਦਾ, ਰੱਬ ਵਰਗੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ, ਮੈਂ ਤੁਹਾਨੂੰ ਕੀ ਕਹਾਂ ਵੀ ਸਰੋਤਿਆਂ ਬਾਰੇ ਬਹੁਤ ਜ਼ਿਆਦਾ ਪਿਆਰ ਦਿੱਤਾ, ਮਨ ਮਨ ਮੋਹੀ ਜੋ ਪਿਆਰ ਦਿੱਤਾ। ਤਾਂ ਮੈਂ ਉਹਦੇ ਦੋ ਚਾਰ ਲਾਈਨਾਂ ਤੁਹਾਨੂੰ ਸ਼ੇਅਰ ਕਰਦਾ, ਕਿਉਂਕਿ ਉਹ ਮੇਰੇ ਦਿਲ ਦੇ ਬਹੁਤ ਨੇੜੇ ਆ। ਕਹਿੰਦਾ ਉਹ ਗੱਲ ਇਸ ਤਰ੍ਹਾਂ ਬਾਈ ਜੀ ਕਿ ਪੰਜਾਬੋ ਪੰਜਾਬ 'ਚ ਰਹਿੰਦੀ, ਉਹਦਾ ਘਰਾਂ ਵਾਲਾ ਚਲਾ ਜਾਂਦਾ ਕੈਨੇਡਾ, ਤਾਂ ਉੱਥੋਂ ਚਿੱਠੀ ਲਿਖਦਾ, ਕੀ ਕੀ ਗੱਲਾਂ ਸਵਾਲ ਜਵਾਬ ਕਰਦਾ, ਮੈਂ ਤੁਹਾਨੂੰ ਕਰ ਰਿਹਾ ਸੁਣਾ ਰਿਹਾ ਦੋ ਚਾਰ ਲਾਈਨਾਂ। ਹੋ ਲਿਖਦਾ ਮੈਂ ਚਿੱਠੀ ਤੈਨੂੰ, ਆਉਂਦੀ ਬੜੀ ਯਾਦ ਤੂੰ ਮੈਨੂੰ, ਲਿਖਦਾ ਮੈਂ ਚਿੱਠੀ ਤੈਨੂੰ, ਆਉਂਦੀ ਬੜੀ ਯਾਦ ਤੂੰ ਮੈਨੂੰ, ਪਹੁੰਚ ਕੇ ਕੈਨੇਡਾ ਮੇਰਾ ਚਿੱਤ ਡੋਲਦਾ, ਤੇਰਾ ਢੋਲ ਨੀ, ਓ ਤੇਰਾ ਢੋਲ ਨੀ ਪੰਜਾਬੋ ਅੰਗਰੇਜ਼ੀ ਬੋਲਦਾ, ਤੇਰਾ ਢੋਲ ਨੀ, ਓ ਤੇਰਾ ਢੋਲ ਨੀ ਪੰਜਾਬੋ ਅੰਗਰੇਜ਼ੀ ਬੋਲਦਾ, ਤੇਰਾ ਢੋਲ ਨੀ।
ਬਹੁਤ ਖੂਬ ਜੀ, ਬਹੁਤ ਸੋਹਣੀ ਦਮਦਾਰ ਆਵਾਜ਼ ਹੈ ਜੀ। ਤੇ ਸੁਰਜੀਤ ਬਿੰਦਰਖੀਆ ਸਾਹਿਬ ਦੀ ਯਾਦ ਦੇ ਵਿੱਚ ਮੇਲਾ ਹੁੰਦਾ, ਉੱਥੇ ਵੀ ਜਾਣ ਦਾ ਕਦੇ ਸਬੱਬ ਬਣਿਆ ਜੀ?
ਹਾਂਜੀ ਬਾਈ ਜੀ, ਹਾਂਜੀ। ਮੇਰੇ ਦਿਲੋਂ ਤਮੰਨਾ ਸੀ ਕਿ ਮੈਂ, ਦੇਖੋ ਸੁਰਜੀਤ ਬਿੰਦਰਖੀਆ ਸਾਹਿਬ ਅੱਜ ਸਰੀਰਕ ਤੌਰ ਤੇ ਆਪਣੇ ਵਿੱਚ ਹੈ ਨਹੀਂ, ਲੇਕਿਨ ਮੇਰੀ ਤਮੰਨਾ ਸੀ ਕਿ ਮੈਂ ਇੱਕ ਦਿਨ ਬਿੰਦਰਖੀਆ ਸਾਹਿਬ ਦੇ ਜੋ ਪਿੰਡ ਮੇਲਾ ਲੱਗਦਾ ਉਹਦੇ ਵਿੱਚ ਗਾਵਾਂ। ਤਾਂ ਉਹ ਮੇਰੇ ਅਰਮਾਨ ਬੜੀ ਛੇਤੀ ਪੂਰੇ ਹੋ ਗਏ ਦੋ ਹਜ਼ਾਰ ਸਤਾਰਾਂ 'ਚ, ਕਿਉਂਕਿ ਸਤਾਰਾਂ ਨਵੰਬਰ ਦੋ ਹਜ਼ਾਰ ਸਤਾਰਾਂ ਨੂੰ ਬਿੰਦਰਖੀਆ ਸਾਹਿਬ ਦੀ ਬਰਸੀ ਮਨਾਈ ਜਾਂਦੀ ਹੈ। ਉੱਥੇ ਮੇਲਾ ਲੱਗਦਾ ਬੜਾ ਭਾਰੀ, ਉੱਥੇ ਸਾਰੇ ਸਿੰਗਰ ਤਕਰੀਬਨ ਪੰਜਾਬ ਦੇ ਆਉਂਦੇ ਨੇ। ਉੱਥੇ ਮੈਨੂੰ ਮੌਕਾ ਮਿਲਿਆ ਬਾਈ ਜੀ ਗਾਣ ਦਾ। ਬਸ ਮੇਰੇ ਜੋ ਦਿਲ ਦੀ ਤਮੰਨਾ ਸੀ ਉੱਥੇ ਪੂਰੀ ਹੋ ਗਈ ਬਾਈ।
ਕਿਵੇਂ ਮਤਲਬ ਅ, ਸੁਰਜੀਤ ਬਿੰਦਰਖੀਆ ਸਾਹਿਬ ਦੇ ਪਰਿਵਾਰ ਵੱਲੋਂ ਕਿਹੋ ਜਿਹਾ ਰਿਸਪੌਂਸ ਰਿਹਾ ਮੇਲੇ ਤੇ?
ਮੈਂ ਉਹਨਾਂ ਪਰਿਵਾਰ ਵੱਲੋਂ ਇੰਨਾ ਸੋਹਣਾ ਰਿਸਪੌਂਸ ਜੋ ਬਿੰਦਰਖੀਆ ਸਾਹਿਬ ਦੀਆਂ ਭੈਣਾਂ ਵੱਲੋਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੱਥ ਜੋੜ ਕੇ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਬਾਈ ਤੂੰ ਆਏ ਸਾਲ ਹਰ ਸਾਲ ਤੂੰ ਮੇਲੇ ਤੇ ਆਇਆ ਕਰ ਤੇ ਸਾਡੇ ਘਰ ਹੀ ਆਣਾ, ਡਰੈਸ ਚੇਂਜ ਵੀ ਸਾਡੇ ਕੋਲ ਕਰਨੀ ਹੈ ਤੇ ਖਾਣਾ ਪੀਣਾ ਵੀ ਸਾਡੇ ਘਰ ਹੋਏਗਾ। ਉਹਨਾਂ ਨੇ ਐਡੀ ਵੱਡੀ ਗੱਲ ਮੈਨੂੰ ਕਹਿ ਕੇ ਭੇਜੀ ਸੀ ਜਦੋਂ ਮੈਂ ਮੇਰਾ ਪ੍ਰੋਗਰਾਮ ਹੋਇਆ ਸੀ, ਕਿਉਂਕਿ ਉਹਨਾਂ ਨੂੰ ਉਸ ਟਾਈਮ ਐਂ ਲੱਗਿਆ ਸੀ ਵੀ ਅੱਜ ਸਾਡਾ ਜੋ ਭਰਾ ਹੈ ਨਾ ਸੁਰਜੀਤ ਬਿੰਦਰਖੀਆ ਸਾਹਿਬ, ਉਹ ਸੀਵਿਆ ਤੋਂ ਉੱਠ ਕੇ ਅੱਜ ਆ ਚੁੱਕਿਆ ਹੈ, ਸਾਡੇ ਕੋਲ ਆ ਗਿਆ।
ਤੇ ਫਿਰ ਉਹਨਾਂ ਦੀ ਅ, ਸੁਰਜੀਤ ਬਿੰਦਰਖੀਆ ਸਾਹਿਬ ਦੀ ਭੈਣ ਦੀ ਗੱਲ ਕੀਤੀ ਆ ਤੁਸੀਂ, ਤੇ ਸੁਰਜੀਤ ਬਿੰਦਰਖੀਆ ਸਾਹਿਬ ਦਾ ਇੱਕ ਬਹੁਤ ਹੀ ਮਕਬੂਲ ਗੀਤ ਆ ਅ, ਪੇਕੇ ਹੁੰਦੇ ਮਾਵਾਂ ਨਾਲ, ਉਹਨਾਂ ਦੀਆਂ ਦੋ ਲਾਈਨਾਂ।
ਜ਼ਰੂਰ ਬਾਈ ਜ਼ਰੂਰ। ਉਹ ਹਰੇਕ ਘਰ ਵਿੱਚ Song ਵੱਜਿਆ, ਪੰਜਾਬੀ ਬਾਹਰ ਆਲ ਵਰਲਡ 'ਚ Song ਵੱਜਿਆ ਕਿ ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਬਹੁਤ ਮਕਬੂਲ ਗਾਣਾ ਹੋਇਆ ਬਿੰਦਰਖੀਆ ਸਾਹਿਬ ਦਾ। ਲਓ ਦੋ ਚਾਰ ਲਾਈਨਾਂ ਦੇਖੋ, ਅਸੀਂ ਬਿੰਦਰਖੀਆ ਸਾਹਿਬ ਦੀ ਤਰ੍ਹਾਂ ਨਹੀਂ ਗਾ ਸਕਦੇ ਕਿਉਂਕਿ ਉਹ ਜੋ ਗੋਡ ਗਿਫਟਡ ਚੀਜ਼ ਸੀ ਬਾਈ, ਉਹ ਅਸੀਂ ਨਹੀਂ ਬਣ ਸਕਦੇ ਚਾਹੇ ਅਸੀਂ ਸੌ ਵਾਰ ਜਨਮ ਲੈ ਲਈ। ਪਰ ਹਾਂ, ਜੇ ਸਰੋਤੇ ਚਾਹਣ ਤਾਂ ਉਹਨਾਂ ਦੀ ਆਵਾਜ਼ ਨੂੰ ਅਸੀਂ ਜਿੰਦਾ ਰੱਖ ਸਕਦੇ ਹਾਂ। ਅਸੀਂ ਪੰਜਾਬੀ ਪੰਜਾਬੀਅਤ ਪੰਜਾਬ ਪੰਜਾਬੀ ਮਾਂ ਬੋਲੀ ਨੂੰ ਅਸੀਂ ਜਿੰਦਾ ਰੱਖ ਸਕਦੇ ਹਾਂ। ਜੇ ਸਰੋਤੇ ਸਾਡਾ ਸਾਥ ਦੇਣਗੇ ਤਾਂ ਅਸੀਂ ਲੱਗੇ ਰਹਾਂਗੇ, ਪਰ ਉਹਨਾਂ ਦਾ ਹੁੰਗਾਰਾ ਬਹੁਤ ਜ਼ਰੂਰੀ ਹੈ। ਲਓ ਦੋ ਚਾਰ ਲਾਈਨਾਂ ਮੈਂ ਤੁਹਾਨੂੰ ਉਹ Song ਦੀਆਂ ਕਹਿੰਦਾ। ਹੂੰ ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਬਹੁਤ ਹੀ ਖੂਬਸੂਰਤ ਆਵਾਜ਼ ਹੈ, ਵਾਕਈ ਸੁਰਜੀਤ ਬਿੰਦਰਖੀਆ ਸਾਹਿਬ ਦੀ ਸਾਹਿਬ ਨੂੰ ਭੁਲੇਖਾ ਪਾਉਂਦੀ ਹੈ। ਇੰਝ ਲੱਗਦਾ ਕਿ ਜਿਵੇਂ ਸੁਰਜੀਤ ਬਿੰਦਰਖੀਆ ਸਾਹਿਬ ਹੀ ਗਾਉਂਦੇ ਹੋਣ। ਜਦੋਂ ਕਿ ਹੁਣ ਤੁਸੀਂ ਜਿਵੇਂ ਸਟੇਜਾਂ ਤੇ ਅ, ਪੰਜਾਬ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਪ੍ਰੋਗਰਾਮ ਕਰਦੇ ਹੋ, ਤੇ ਉੱਥੇ ਜ- ਤੁਸੀਂ ਆਪਣੇ ਗਾਣੇ ਗਾਉਂਦੇ ਹੋ ਕਿ ਵੀ ਸੁਰਜੀਤ ਬਿੰਦਰਖੀਆ ਸਾਹਿਬ ਦੇ?
ਜੀ ਬਾਈ ਜੀ, ਅਸੀਂ ਸਟਾਰਟਿੰਗ ਆਪਣੇ ਗਾਣੇ ਤੋਂ ਹੁੰਦੀ ਹੈ, ਕਿਉਂਕਿ ਜਦੋਂ ਲੋਕ ਸੁਣਦੇ ਨੇ ਵੀ ਪੰਜਾਬੋ ਅਸੀਂ ਲਾਉਂਦੇ ਹਾਂ ਜਾਂ ਚਮਕੀਲਾ ਵੱਜਦਾ ਆਪਣੇ ਗਾਣੇ ਜੋ ਫੇਮਸ ਹੋਏ ਨੇ, ਤੇ ਉਹ ਜਦੋਂ ਸੁਣਦੇ ਨੇ ਵੀ ਹਾਂ ਯਾਰ ਆਵਾਜ਼ ਤਾਂ ਬਿੰਦਰਖੀਆ ਸਾਹਿਬ ਦੀ ਗੂੰਜ ਰਹੀ ਹੈ, ਜਦੋਂ ਦੇਖਦੇ ਨੇ ਫਿਰ ਉਹ ਆਪਣੀ ਫਰਮਾਇਸ਼ ਕਰਦੇ ਨੇ ਕਿ ਬਿੰਦਰਖੀਆ ਸਾਹਿਬ ਦਾ ਸਾਨੂੰ ਤੂੰ ਨਹੀਂ ਬੋਲਦੀ ਰਕਾਨੇ, ਦੁਪੱਟਾ ਤੇਰਾ ਸੱਤ ਰੰਗ ਦਾ, ਤੇ ਤੇਰਾ ਵਿਕਦਾ ਜੈਪੁਰੇ ਪਾਣੀ, ਤੇ ਕਈ ਗਾਣੇ ਮਤਲਬ ਮਕਬੂਲ ਗਾਣੇ ਜਿਹੜੇ ਹੋਏ ਨੇ, ਉਹ ਸਾਰੇ ਗਾਣੇ ਵੀ ਸਾਨੂੰ ਬਈ ਸੁਣਾਓ, ਬਿੰਦਰਖੀਆ ਸਾਹਿਬ ਦੇ ਸੁਣਾਓ, ਤਾਂ ਸਾਨੂੰ ਉੱਥੇ ਫਰਮਾਇਸ਼ਾਂ ਬਾਈ ਜੀ ਸਾਰਿਆਂ ਦੀ ਪੂਰੀਆਂ ਕਰਨੀਆਂ ਪੈਂਦੀਆਂ ਨੇ। ਇਸ ਕਰਕੇ ਸਾਡਾ ਜੋ ਦੋ ਢਾਈ ਘੰਟੇ ਦਾ ਸਮਾਂ ਨਾ, ਕਈ ਵਾਰ ਸਾਨੂੰ ਤਿੰਨ ਸਾਢੇ ਤਿੰਨ ਜਾਂ ਚਾਰ ਘੰਟੇ ਵੀ ਲਾਉਣਾ ਪੈ ਜਾਂਦਾ ਸਰੋਤਿਆਂ ਦੀ ਫਰਮਾਇਸ਼ਾਂ ਕਰਕੇ।
ਸੋ ਤੁਸੀਂ ਸੁਰਜੀਤ ਬਿੰਦਰਖੀਆ ਸਾਹਿਬ ਦੇ ਗਾਣਿਆਂ ਦੀ ਗੱਲ ਕਰੀ ਹੈ, ਉਹਨਾਂ ਦਾ ਇੱਕ ਗਾਣਾ ਬਹੁਤ ਪੁਰਾਣਾ ਗਾਣਾ ਮਕਬੂਲ ਹੋਇਆ, ਇੱਥੇ ਮੇਰੀ ਨੱਥ ਡਿੱਗ ਪਈ, ਉਹਦੇ ਦੋ ਬੋਲ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ। ਸੌਂਗ ਮੇਰੇ ਦਿਲ ਦੇ ਬਹੁਤ ਨੇੜੇ ਆ, ਕਿਉਂਕਿ ਉਹ ਗਾਣਾ ਬਚਪਨ ਤੋਂ ਹੀ ਮੈਂ ਗਾਉਂਦਾ ਆ ਰਿਹਾ, ਕਿਉਂਕਿ ਜਦੋਂ ਪੀਰੀਅਡ ਸਕੂਲ 'ਚ ਵਿਹਲਾ ਹੁੰਦਾ ਸੀ ਤਾਂ ਮੈਡਮਾਂ ਵੀ ਸੁਣਦੀਆਂ ਸੀ। ਲਓ ਦੋ ਚਾਰ ਗੱਲਾਂ ਬੋਲ ਗਾਣੇ ਦੇ। ਐਵੇਂ ਕਿਸੇ ਚੰਦਰੇ ਨੇ ਨਜ਼ਰ ਲਗਾਈ, ਬੜੀ ਭਾਲੀ ਨੱਥ ਮੈਨੂੰ ਕਿਤੋਂ ਨਾ ਆਈ, ਫੁੱਲ ਵਾਂਗੂ ਵਿੱਚੋਂ ਵਿੱਚ ਜਾਵਾਂ ਕੁਮਲਾਈ, ਹੁਣ ਲਾਵਾਂ ਕਿਹੜਾ ਬਹਾਨਾ ਵੇ ਇੱਥੇ ਮੇਰੀ ਨੱਥ ਡੀਕ ਪਈ, ਓ ਨਿਊ ਕੇ ਵੇਖੀ ਜਵਾਨਾ ਵੇ ਇੱਥੇ ਮੇਰੀ ਨੱਥ ਡੀਕ ਪਈ, ਓ ਨਿਊ ਕੇ ਵੇਖੀ ਜਵਾਨਾ ਵੇ ਇੱਥੇ ਮੇਰੀ ਨੱਥ ਡੀਕ ਪਈ।
ਦਲਵਿੰਦਰ ਬਾਰਨ ਜੀ, ਤੁਸੀਂ ਹੁਣ ਤੱਕ ਆਪਣੀ ਆਵਾਜ਼ ਦੇ ਵਿੱਚ ਸੁਰਜੀਤ ਬਿੰਦਰਖੀਆ ਸਾਹਿਬ ਤੋਂ ਬਿਨਾਂ ਕਿੰਨੇ ਕੁ ਗਾਣੇ ਰਿਕਾਰਡ ਕਰਵਾ ਚੁੱਕੇ ਹੋ?
ਬਾਈ ਜੀ, ਮੇਰੀ ਆਵਾਜ਼ 'ਚ ਹੁਣ ਤੱਕ ਤਕਰੀਬਨ ਪੈਂਤੀ ਤੋਂ ਚਾਲੀ ਗਾਣੇ ਰਿਕਾਰਡ ਹੋ ਚੁੱਕੇ ਨੇ, ਜਿਹੜੇ ਟੀ ਸੀਰੀਜ਼ ਕੰਪਨੀ 'ਚ, ਕੋਈ ਭਜਨ ਦੇ ਰੂਪ 'ਚ, ਸਮਾਰੋਹ ਕੰਪਨੀ ਦੇ ਵਿੱਚ ਤੇ ਹੋਰ ਲੋਕਲ ਕੰਪਨੀਆਂ ਵਿੱਚ ਬਹੁਤ ਗਾਣੇ ਰਿਕਾਰਡ ਸਾਡੇ ਹੋ ਚੁੱਕੇ।
ਅੱਛਾ, ਕੋਈ ਤੁਹਾਡਾ ਆਪਣਾ ਗਾਣਾ ਰਿਕਾਰਡ ਹੋਇਆ, ਦੋ ਬੋਲ ਸਾਨੂੰ ਸੁਣਾਉਂਗੇ?
ਹਾਂਜੀ ਹਾਂਜੀ, ਹੁਣ ਰਿਕਾਰਡ ਹੋਏ ਮੇਰੇ ਬਾਈ ਜੀ ਕਾਫੀ ਗਾਣੇ ਪਏ ਨੇ। ਜਿਵੇਂ ਸਾਡਾ ਇੱਕ ਗਾਣਾ ਬਹੁਤ ਮੈਨੂੰ, ਜਿਵੇਂ ਆਪਣੀ ਬੋਲੀ ਹੁੰਦੀ ਹੈ ਨਾ ਪੰਜਾਬੀ ਮਾਂ ਬੋਲੀ ਨਾਲ ਬੋਲੀ ਜੁੜੀ ਹੋਈ ਹੈ ਕਿ ਬੋਤਲ ਦਾਰੂ ਪੀਂਦੇ ਦਾ ਸੁਣ ਜੱਟੀ ਲਲਕਾਰਾ, ਇਹ ਮੇਰੀ ਆਵਾਜ਼ 'ਚ ਬੜੀ ਮਨਦੀਪ ਮਟੌਰੀਆ ਸਾਹਿਬ ਦਾ ਲਿਖਿਆ ਹੋਇਆ ਗਾਣਾ, ਜੋ ਖਰੜ ਤੋਂ ਨੇ ਬਾਈ ਜੀ, ਬਹੁਤ ਹੀ ਪਿਆਰੇ ਮੇਰੇ ਵੀਰ ਹੈ, ਉਹਨਾਂ ਦਾ ਲਿਖਿਆ ਹੋਇਆ ਗਾਣਾ। ਲਓ ਦੋ ਚਾਰ ਲਾਈਨਾਂ। ਨਾਟ ਗਿਆਰਾਂ ਵਰਗਾ ਜ਼ੋਰ ਨੀ ਦਿੰਦਾ ਫੱਟੇ ਚੱਕ ਕੁੜੇ, ਜੇ ਕੋਈ ਜੱਟ ਨੂੰ ਚੈਲੰਜ ਕਰ ਜੇ ਅੱਗੋਂ ਲੈਂਦਾ ਡੱਕ ਕੁੜੇ। ਨਾਟ ਗਿਆਰਾਂ ਵਰਗਾ ਜ਼ੋਰ ਨੀ ਦਿੰਦਾ ਫੱਟੇ ਚੱਕ ਕੁੜੇ, ਜੇ ਕੋਈ ਜੱਟ ਨੂੰ ਚੈਲੰਜ ਕਰ ਜੇ ਅੱਗੋਂ ਲੈਂਦਾ ਡੱਕ ਕੁੜੇ। ਆਕੜ ਤਾਕੜ ਬੈਲੀ ਜੱਟ ਜਿਵੇਂ ਫੌੜ ਮਾਰੇ ਫਨਕਾਰਾਂ ਨੀ ਦੇਸੀ ਪੀਂਦੇ ਦਾ, ਆ ਸੁਣ ਜੱਟੀਏ ਲਲਕਾਰਾਂ ਨੀ ਦਾਰੂ ਪੀਂਦੇ ਦਾ, ਸੁਣ ਜੱਟੀਏ ਲਲਕਾਰਾਂ ਨੀ ਬੋਤਲ ਪੀਂਦੇ ਦਾ।
ਬਹੁਤ ਖੂਬ, ਬਹੁਤ ਹੀ ਪਿਆਰੀ ਆਵਾਜ਼ ਹੈ ਜੀ। ਤੇ ਪੰਜਾਬ ਤੋਂ ਤੁਹਾਡੇ ਹੁਣ ਜਿਹੜੇ ਸ਼ੋਅ ਲੱਗਦੇ ਨੇ, ਪੰਜਾਬ ਦੇ ਵਿੱਚ ਹੀ ਲੱਗਦੇ ਨੇ ਕਿ ਜ਼ਿਆਦਾ ਬਾਹਰਲੇ ਸੂਬਿਆਂ ਦੇ ਵਿੱਚ, ਕਿਹੜੀ ਜਗ੍ਹਾ ਪ੍ਰੋਗਰਾਮ ਜ਼ਿਆਦਾ ਲਾਉਂਦੇ ਹੋ ਜੀ?
ਹਾਂਜੀ ਬਾਈ ਜੀ, ਪ੍ਰੋਗਰਾਮ ਅਸੀਂ ਪੰਜਾਬ ਦੇ ਵਿੱਚ ਤਕਰੀਬਨ ਹਰ ਜੋ ਮੇਨ ਮੇਨ ਸ਼ਹਿਰ ਨੇ, ਜਿਵੇਂ ਜਲੰਧਰ ਹੋ ਗਿਆ, ਰੋਪੜ ਸਿਟੀ ਹੋ ਗਈ, ਇੱਧਰ ਆਪਣਾ ਹਰਿਆਣੇ ਵੱਲ ਵੀ ਸੋਹਾਣਾ ਸ਼ਹਿਰ ਜਿਵੇਂ ਹੋ ਗਿਆ ਜਾਂ ਬਠਿੰਡੇ ਵੱਲ ਪ੍ਰੋਗਰਾਮ, ਮੋਗੇ ਵੱਲ ਪ੍ਰੋਗਰਾਮ ਸਾਡੇ ਹਰੇਕ ਜਗ੍ਹਾ ਲੱਗਦੇ ਨੇ, ਕਿਉਂਕਿ ਬਿੰਦਰਖੀਆ ਸਾਹਿਬ ਦੇ ਜੋ ਸਰੋਤੇ ਨੇ ਸੁਣਨ ਵਾਲੇ, ਉਹ ਸਾਰੇ ਪੰਜਾਬ 'ਚ ਹੀ ਨਹੀਂ ਆਲ ਵਰਲਡ 'ਚ ਮੌਜੂਦ ਨੇ ਬਾਈ ਜੀ। ਉਹਨਾਂ ਨੂੰ ਜਦ ਇਹ ਆਵਾਜ਼ ਜਾਂਦੀ ਹੈ ਨਾ, ਇੱਕ ਦਿਲ 'ਚ ਸਿੱਧੀ ਹੂਕ ਦੀ ਤਰ੍ਹਾਂ ਜਿਵੇਂ ਜਿਵੇਂ ਤੀਰ ਕਮਾਨ ਹੁੰਦਾ ਨਾ ਸੀਨੇ 'ਚ ਵੱਜਦਾ, ਉੱਦਾਂ ਸੱਟ ਵੱਜਦੀ ਹੈ। ਫਿਰ ਉਹ ਸੁਣਨਾ ਚਾਹੁੰਦੇ ਨੇ ਵੀ ਇਸ ਆਵਾਜ਼ ਨੂੰ ਅਸੀਂ ਸੁਣੀਏ।
ਤੇ ਤੁਸੀਂ ਹੁਣੇ ਜੇ ਇੱਕ ਜ਼ਿਕਰ ਕੀਤਾ ਸੀ ਚਮਕੀਲਾ ਸਾਹਿਬ ਦਾ, ਚਮਕੀਲਾ ਸਾਹਿਬ ਦੇ ਇਹ ਉਹਦੇ ਤੇ ਉਹਨਾਂ ਨੂੰ ਸਮਰਪਿਤ ਵੀ ਕੋਈ ਗਾਣਾ ਗਾਇਆ?
ਹਾਂਜੀ ਬਾਈ ਜੀ, ਹਾਂਜੀ, ਮੇਰਾ ਬਹੁਤ ਹੀ ਵਧੀਆ Song ਚਮਕੀਲਾ, ਮਾਨਕ ਸਦੀਕ ਚਮਕੀਲਾ ਵੱਜਦਾ, ਜੋ ਮਲਕੀਤ ਔਜਲਾ ਜੀ ਚੰਡੀਗੜ੍ਹ ਤੋਂ ਨੇ, ਉਹਨਾਂ ਦਾ ਲਿਖਿਆ ਹੋਇਆ Song ਹੈ, ਬਹੁਤ ਹੀ ਪਿਆਰਾ, ਜੋ ਸ਼ਮਾਰੋ ਕੰਪਨੀ 'ਚ ਬਾਈ ਜੀ ਰਿਲੀਜ਼ ਕੀਤਾ ਸ਼ਮਾਰੋ ਕੰਪਨੀ ਨੇ। ਮੈਂ ਦੋ ਚਾਰ ਲਾਈਨਾਂ ਉਹਦੀਆਂ ਤੁਹਾਨੂੰ ਸੁਣਾ ਦਿੰਦਾ।
ਜ਼ਰੂਰ।
ਝੱਗਾ ਚਾਦਰਾ ਤੇ ਜੁੱਤੀ ਤਿੱਲੇਦਾਰ ਨੀ, ਲੋਕੀ ਕਹਿੰਦੇ ਸਾਨੂੰ ਜੱਟ ਸਰਦਾਰ ਨੀ। ਝੱਗਾ ਚਾਦਰਾ ਤੇ ਜੁੱਤੀ ਤਿੱਲੇਦਾਰ ਨੀ, ਉਹ ਲੋਕੀ ਕਹਿੰਦੇ ਸਾਨੂੰ ਜੱਟ ਸਰਦਾਰ ਨੀ। ਓ ਵੇਖ ਲੈ ਯਾਰਾਂ ਦਾ ਫੌੜ ਨੀਲਾ ਗੱਜਦਾ ਨੀ ਸਾਡੀ ਗੱਡੀ ਵਿੱਚ, ਮਾਨਕ ਸਦੀਕ ਚਮਕੀਲਾ ਵੱਜਦਾ ਨੀ ਸਾਡੀ ਗੱਡੀ ਵਿੱਚ, ਮਾਨਕ ਸਦੀਕ ਚਮਕੀਲਾ ਵੱਜਦਾ ਨੀ ਸਾਡੀ ਗੱਡੀ ਵਿੱਚ।
ਤੇ ਜਦੋਂ ਤੁਸੀਂ ਦਲਵਿੰਦਰ ਬਾਰਨ ਜੀ ਪ੍ਰੋਗਰਾਮ ਲਗਾਉਂਦੇ ਹੋ ਤੇ ਮਤਲਬ ਪੰਜਾਬ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਨਹੀਂ ਹੋ ਜੂ ਵੀ ਦਲਵਿੰਦਰ ਬਾਰਨ ਵੀ ਜਿਵੇਂ ਮੌਜੂਦਾ ਸਮੇਂ ਦੇ ਵਿੱਚ ਜੱਟਵਾਦ ਹਥਿਆਰਾਂ ਨੂੰ ਲੈ ਕੇ ਗਾਣੇ ਚੱਲ ਰਹੇ ਨੇ, ਕਿਤੇ ਦਲਵਿੰਦਰ ਬਾਰਨ ਵੀ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਤਾਂ ਨਹੀਂ ਗਾਊਗਾ?
ਬਾਈ ਜੀ, ਸਾਡਾ ਉਪਰਾਲਾ ਹੈ, ਜੋ ਸਾਡੇ ਮੇਰੇ ਦੋਸਤ ਨੇ ਜਾਂ ਮੇਰੇ ਵੱਡੇ ਵੀਰ ਨੇ ਜਾਂ ਸਾਡੇ ਬਾਬਾ ਜੀ ਨੇ, ਜੋਗਾ ਸਿੰਘ, ਜੋ ਜੋ ਗੁਰੂ ਨਾਨਕ ਪਾਤਸ਼ਾਹ ਨਾਲ ਜੁੜੇ ਹੋਏ ਨੇ, ਜੋਗਾ ਸਿੰਘ ਹਸਨਪੁਰ ਤੋਂ ਜੀ, ਉਹਨਾਂ ਨੇ ਕਿਹਾ ਵੀ ਆਪਾਂ ਇੱਕ ਜੋ ਬਿੰਦਰਖੀਆ ਸਾਹਿਬ ਵਾਲੀ ਗਾਇਕੀ ਹੈ ਨਾ, ਪਰਿਵਾਰਕ ਗਾਇਕੀ, ਉਹਨੂੰ ਅਸੀਂ ਲੈ ਲੈ ਕੇ ਚੱਲਣਾ ਵੀ ਜੇ ਸਾਨੂੰ ਜਨਤਾ ਕਬੂਲ ਕਰਦੀ ਹੈ ਤਾਂ ਅਸੀਂ ਬਹੁਤ ਹੀ ਸੋਹਣੇ ਪਰਿਵਾਰਕ ਗੀਤ ਜਨਤਾ ਦੀ ਕਚਹਿਰੀ ਵਿੱਚ ਹਾਜ਼ਰ ਰੱਖਾਂ ਕਰਾਂਗੇ। ਬਾਕੀ ਸਰੋਤਿਆਂ ਦਾ ਬਾਈ ਜੀ ਚੰਗਾ ਲੱਗੂਗਾ ਤਾਂ ਸੁਣਨਗੇ, ਨਹੀਂ ਲੱਗੂਗਾ ਤਾਂ ਪਰਾਂ ਕਰ ਦੇਣਗੇ।
ਤੇ ਸ਼ੁਰੂਆਤ ਕਿਹੜੇ ਗਾਣੇ ਤੋਂ ਹੋਈ ਸੀ ਤੁਹਾਡੀ ਜੀ?
ਬਾਈ ਜੀ, ਸ਼ੁਰੂਆਤ ਮੇਰੀ ਪੰਜਾਬੋ ਗਾਣੇ ਨਾਲ ਹੋਈ ਸੀ, ਜੋ ਪੰਜਾਬੋ ਗਾਣਾ ਬਹੁਤ ਹੀ ਮਕਬੂਲ ਹੋਇਆ, ਤੁਹਾਨੂੰ ਪਤਾ। ਹੁਣ ਅਸੀਂ ਪੰਜਾਬੋ ਟੂ ਵੀ ਬਾਈ ਕਰਨ ਜਾ ਰਹੇ ਹਾਂ ਰਿਕਾਰਡ, ਕਿਉਂਕਿ ਪੰਜਾਬੋ ਵਨ ਬੜਾ ਵਧੀਆ ਰਿਕਾਰਡ ਹੋਇਆ। ਮੈਂ ਤੁਹਾਨੂੰ ਜੋ ਟੂ ਆ ਰਿਹਾ ਸਾਡਾ, ਮੈਂ ਉਹਦੇ ਦੋ ਚਾਰ ਲਾਈਨਾਂ ਤੁਹਾਨੂੰ ਸੁਣਾ ਦੇਣਾ। ਪਹਿਲਾਂ ਜਦੋਂ ਪੰਜਾਬੋ ਦਾ ਘਰ ਵਾਲਾ ਬਾਹਰ ਚਲੇ ਜਾਂਦਾ ਕੈਨੇਡਾ, ਉਹਨਾਂ ਨੇ ਰਿਪਲਾਈ ਲਿਖਿਆ ਸੀ, ਚਿੱਠੀ ਲਿਖੀ ਸੀ। ਹੁਣ ਪੰਜਾਬੋ ਰਿਪਲਾਈ ਕਿਵੇਂ ਲਿਖ ਕਰ ਰਹੀ ਹੈ, ਮੈਂ ਤੁਹਾਨੂੰ ਦੋ ਚਾਰ ਲਾਈਨਾਂ ਉਹ ਗਾਣੇ ਦੀਆਂ, ਨਵੇਂ Song।
ਹੋ ਗੱਲ ਸੁਣ ਲੈ ਢੋਲ ਸਿਪਾਹੀਆ, ਚਿੱਠੀ ਪੰਜਾਬੋਂ ਪਾਈ ਐ। ਗੱਲ ਸੁਣ ਲੈ ਢੋਲ ਸਿਪਾਹੀਆ, ਚਿੱਠੀ ਪੰਜਾਬੋਂ ਪਾਈ ਐ। ਓ ਇੱਥੇ ਡਾਰ ਤੇਰੇ ਬੱਚਿਆਂ ਦੀ ਤੰਗ ਕਰਦੀ, ਤੇਰੇ ਬਿਨਾਂ ਵੇ, ਓ ਤੇਰੇ ਬਿਨਾਂ ਵੇ ਪੰਜਾਬੋ ਤੇਰੀ ਜਾਵੇ ਮਰਦੀ, ਤੇਰੇ ਬਿਨਾਂ ਵੇ, ਓ ਤੇਰੇ ਬਿਨਾਂ ਵੇ ਪੰਜਾਬੋ ਤੇਰੀ ਜਾਵੇ ਮਰਦੀ, ਤੇਰੇ ਬਿਨਾਂ ਵੇ।
ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ, ਸੁਰਜੀਤ ਬਿੰਦਰਖੀਆ ਸਾਹਿਬ ਚਾਹੇ ਕੋਈ ਸੱਭਿਆਚਾਰਕ ਮੇਲਾ ਹੋਵੇ, ਚਾਹੇ ਡੀਜੇ ਦਾ ਕਿੰਗ ਤਾਂ ਉਹਨਾਂ ਨੂੰ ਕਿਹਾ ਹੀ ਜਾਂਦਾ ਸੀਗਾ, ਤੇ ਮਤਲਬ ਤੁਹਾਨੂੰ ਵਿਆਹ ਸ਼ਾਦੀਆਂ 'ਤੇ ਜ਼ਿਆਦਾ ਪ੍ਰੋਗਰਾਮ ਆਉਂਦੇ ਨੇ ਜਾਂ ਸੱਭਿਆਚਾਰਕ ਮੇਲਿਆਂ 'ਤੇ ਜ਼ਿਆਦਾ ਪ੍ਰੋਗਰਾਮ ਲਾਉਂਦੇ ਹੋ?
ਹਾਂਜੀ ਬਾਈ ਜੀ, ਸਾਨੂੰ ਇਹ ਪ੍ਰੋਗਰਾਮ ਸਾਰੀ ਚੋਂ ਆ ਰਹੇ ਨੇ, ਜੈਸੇ ਜਿਵੇਂ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ ਜਾਂ ਕਿਸੇ ਦੀ ਪਾਰਟੀ ਹੁੰਦੀ ਹੈ, ਕਿਸੇ ਬੱਚੇ ਦਾ ਜਨਮ ਦਿਨ ਹੈ। ਹੁਣ ਅਸੀਂ ਪਿਛਲੀ ਹੁਣ ਸਾਡਾ ਤਕਰੀਬਨ ਇੱਕ ਮਹੀਨਾ ਹੋ ਗਿਆ ਪਹਿਲਾਂ ਹਾਂਗਕਾਂਗ ਤੋਂ ਪਾਰਟੀ ਆਈ ਸੀ, ਉਹਨਾਂ ਨੇ ਪ੍ਰੋਗਰਾਮ ਕਰਿਆ ਸੀ ਚੰਡੀਗੜ੍ਹ, ਬਹੁਤ ਵਧੀਆ, ਉਹਨਾਂ ਦੇ ਬੱਚੇ ਦਾ ਜਨਮ ਦਿਨ ਸੀ। ਜੇ ਕਿਸੇ ਦੀ ਪਾਰਟੀ ਹੋਵੇ ਬਾਈ ਜੀ, ਕਿਸੇ ਦਾ ਪ੍ਰੋਗਰਾਮ ਵਿਆਹ ਸ਼ਾਦੀ ਦਾ ਹੋਵੇ, ਚਾਹੇ ਕਿਸੇ ਨੇ ਵੈਸੇ ਖੁਸ਼ੀ ਦਾ ਪ੍ਰੋਗਰਾਮ ਹੋਵੇ, ਚਾਹੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਮੈਟਰ ਸੁਣਨਾ ਹੋਵੇ, ਅਸੀਂ ਹਾਜ਼ਰ ਹਾਂ ਉਹਨਾਂ।
ਜਿਵੇਂ ਕਿ ਸੁਰਜੀਤ ਬਿੰਦਰਖੀਆ ਸਾਹਿਬ ਦੀ ਤਿਕੋ ਤਿੱਕੜੀ ਉਹਨਾਂ ਦੀ ਬੜੀ ਫੇਮਸ ਰਹੀ ਹੈ। ਸੁਰਜੀਤ ਬਿੰਦਰਖੀਆ ਸਾਹਿਬ ਖੁਦ ਗਾਉਂਦੇ ਸੀਗੇ, ਉਹਨਾਂ ਦਾ ਮਿਊਜ਼ਿਕ ਅਤੁਲ ਸ਼ਰਮਾ ਜੀ ਕਰਦੇ ਸੀ ਅਤੇ ਉਹਨਾਂ ਵਾਸਤੇ ਗਾਣੇ ਸ਼ਮਸ਼ੇਰ ਸੰਧੂ ਜੀ ਲਿਖਦੇ ਸੀ। ਸ਼ਮਸ਼ੇਰ ਸੰਧੂ ਜੀ ਨਾਲ ਤੁਹਾਡਾ ਕਿਸੇ ਗਾਣੇ ਨੂੰ ਲੈ ਕੇ ਮੇਲ ਹੋਇਆ ਜੀ?
ਹਾਂਜੀ, ਸਾਡੀ ਮੈਂ ਧੰਨਵਾਦ ਕਰਦਾ ਸ਼ਮਸ਼ੇਰ ਸੰਧੂ ਸਾਹਿਬ ਦਾ, ਜਿਨ੍ਹਾਂ ਨੇ ਇੰਨੇ ਇੰਨੇ ਸੋਹਣੇ ਗਾਣੇ ਆਪਣੀ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਪੰਜਾਬੀਅਤ ਲਈ ਲਿਖੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੇਰੀ ਮੀਟਿੰਗ ਵੀ ਸੰਧੂ ਸਾਹਿਬ ਨਾਲ ਕਈ ਵਾਰ ਹੋਈ ਹੈ ਤੇ ਉਹਨਾਂ ਨੇ ਹੁਣ ਇਹ ਮੈਨੂੰ ਰਿਪਲਾਈ ਦਿੱਤਾ ਸੀ। ਅਸੀਂ ਕਿਹਾ ਸੀ ਵੀ ਜੇ ਕੋਈ Song ਤੁਹਾਡੇ ਕੋਲ ਹੈਗਾ ਤਾਂ ਸਾਨੂੰ ਦੇ ਦਿਓ, ਅਸੀਂ ਕਰ ਦਾਂਗੇ। ਉਹ ਕਹਿੰਦੇ ਵੀ ਹੁਣ ਮੈਂ Song ਜਿਹੜੇ ਹੈਗਾ ਵੀ ਲਿਖਣ ਤੋਂ ਹਟ ਚੁੱਕਿਆ, ਕਿਉਂਕਿ ਹੁਣ ਮੇਰਾ ਸਰੀਰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਹੁਣ ਥੋੜ੍ਹੇ ਜਿਹੇ ਬਜ਼ੁਰਗ ਹੋ ਚੁੱਕੇ ਨੇ ਸੰਧੂ ਸਾਹਿਬ, ਉਹ ਗਾਣੇ ਛੱਡ ਗਏ ਨੇ। ਉਹ ਕਹਿੰਦੇ ਵੀ ਜਦ ਤੱਕ ਮੈਂ ਲਿਖਿਆ ਸੀ ਸੁਰਜੀਤ ਬਿੰਦਰਖੀਆ ਸਾਹਿਬ ਲਈ ਲਿਖਿਆ, ਹੁਣ ਮੈਂ ਉਸ ਤੋਂ ਬਾਅਦ ਕਲਮ ਰੋਕ ਦਿੱਤੀ ਹੈ। ਤੇ ਹੁਣ ਜਿਹੜੇ ਗਾਣੇ ਨੇ ਜਿਵੇਂ ਮਲਕੀਤ ਔਜਲਾ ਜੀ, ਪੰਜਾਬੋ ਗਾਣਾ ਤੁਹਾਨੂੰ ਸੁਣਾਇਆ, ਚਮਕੀਲਾ ਵੱਜਦਾ ਹੀ ਮਲਕੀਤ ਔਜਲਾ ਜੀ ਦਾ, ਤੇ ਕੁਲਵਿੰਦਰ ਮਝੌਲੀ ਸਾਹਿਬ ਦੀਆਂ ਟੀ ਸੀਰੀਜ਼ ਕੰਪਨੀ ਜੋ ਭੇਟਾਂ ਮੇਰੀਆਂ ਰਿਕਾਰਡ ਹੋ ਰਹੀਆਂ ਨੇ, ਮਨਦੀਪ ਮਟੌਰੀਆ ਦਾ ਜੇ ਮੈਂ ਤੁਹਾਨੂੰ ਗਾਣਾ ਹੁਣ ਸੁਣਾ ਕੇ ਹਟਿਆ ਨਾਟ ਗਾਰਿਆਂ ਵਾਲਾ, ਤੇ ਕਈ ਗਾਣੇ ਮਤਲਬ ਸਾਰੇ ਰਾਈਟਰਾਂ ਦੇ ਸੌਸਪੁਰੀਆ ਦੇ ਗਾਣਾ ਹੁਣ ਮੈਂ ਰਿਕਾਰਡ ਕਰਕੇ ਆਇਆ ਜੀ, ਬੜਾ ਵਧੀਆ। ਹੁਣ ਸਰੋਤਿਆਂ ਦੀ ਕਚਹਿਰੀ 'ਚ ਬਹੁਤ ਵਧੀਆ ਜਿਹੇ Song ਲੈ ਕੇ ਜਾ ਰਹੇ ਹਾਂ, ਹਾਜ਼ਰ ਹੋ ਰਹੇ ਹਾਂ। ਮੈਂ ਜਦੋਂ ਸੁਣਨਗੇ, ਸੁਣ ਕੇ ਦੱਸੋ ਵੀ ਗਾਣਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਸ਼ੇਅਰ ਕਰਕੇ ਸਰੋਤੇ ਦੱਸਣਗੇ।
ਜਿਵੇਂ ਕਿ ਬਿੰਦਰਖੀਆ ਸਾਹਿਬ ਦੀ ਤੇ ਸ਼ਮਸ਼ੇਰ ਸੰਧੂ ਜੀ ਦੀ ਗੱਲ ਹੋਈ ਹੈ, ਉਹਨਾਂ ਦਾ ਇੱਕ ਗਾਣਾ ਸੀ ਦੁਪੱਟਾ ਤੇਰਾ ਸੱਤ ਰੰਗ ਦਾ, ਉਹਦੇ ਦੋ ਬੋਲ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਬਾਈ ਜ਼ਰੂਰ, ਬੜਾ ਮਕਬੂਲ ਗਾਣਾ ਹੋਇਆ ਉਹ, ਇੱਥੇ ਹੀ ਨਹੀਂ ਆਪਣੇ ਪੰਜਾਬ ਹੀ ਨਹੀਂ ਬਾਹਰਲੇ ਦੇਸ਼ਾਂ 'ਚ ਵੀ ਆਲ ਵਰਲਡ 'ਚ ਫੇਮਸ ਹੋਇਆ, ਦੁਪੱਟਾ ਤੇਰਾ ਸੱਤ ਰੰਗ ਦਾ। ਲਓ ਜੀ ਦੋ ਚਾਰ ਲਾਈਨਾਂ ਕਹਿੰਦਾ, ਮੋਢੇ ਤੋਂ ਤਿਲਕਦਾ ਜਾਵੇ, ਸਤਾਰਾਂ ਵਾਲ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ।
ਚੋਬਰਾਂ ਨੂੰ ਪਿਆ ਤੜਪਾਵੇ ਨੀ ਸੀਨੇ ਅੱਗ ਲਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ।
ਬਾਰਨ ਜੀ, ਜਿਵੇਂ ਹੁਣ ਪੰਜਾਬੀ ਗਾਇਕੀ ਦੇ ਵਿੱਚ ਨਵੇਂ ਮੁੰਡੇ ਆ ਰਹੇ ਨੇ, ਪੰਜਾਬੀ ਗਾਇਕੀ ਦੇ ਵਿੱਚ ਇੰਗਲਿਸ਼ ਵਰਡ ਬਹੁਤ ਜ਼ਿਆਦਾ ਯੂਜ ਹੋਣ ਲੱਗ ਗਿਆ, ਨਵੇਂ ਮੁੰਡਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਬਾਈ ਜੀ, ਗੱਲ ਇਸ ਤਰ੍ਹਾਂ ਵੀ ਆਪਾਂ ਪੰਜਾਬ ਦੇ ਵਸਿੰਦੇ ਹਾਂ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪੰਜਾਬੀ ਪੰਜਾਬੀ ਅਤੇ ਪੰਜਾਬ ਮਾਂ ਬੋਲੀ ਨਾਲ, ਪੰਜਾਬੀ ਮਾਂ ਬੋਲੀ ਨਾਲ ਪਿਆਰ ਹੋਣਾ ਚਾਹੀਦਾ। ਅਸੀਂ ਵੈਸਟਰਨ ਦੀ ਗੱਲ ਕਿਉਂ ਕਰੀਏ? ਦੇਖੋ, ਵੈਸਟਰਨ ਦੀ ਗੱਲ ਅੱਜ ਕੱਲ੍ਹ ਜੋ ਨਵੀਂ ਜਨਰੇਸ਼ਨ ਹੈ ਬਾਈ ਜੀ, ਉਹ ਵੈਸਟਰਨ ਨੂੰ ਦੇਖ ਦੇਖ ਕੇ ਵੈਸਟਰਨ ਵੱਲ ਵੱਧਦੀ ਜਾ ਰਹੀ ਹੈ, ਪਰ ਜੋ ਆਪਣਾ ਵਿਰਸਾ ਹੈ ਉਹ ਅਸੀਂ ਭੁੱਲਦੇ ਜਾ ਰਹੇ ਹਾਂ। ਦੇਖੋ ਕਿੰਨਾ ਪਿਆਰ ਸੀ ਪਹਿਲਾਂ ਆਪਣੇ ਨਾਲ, ਆਪਣਾ ਘਰਾਂ ਦਾ, ਆਪਸ 'ਚ ਘਰਾਂ ਚਾਚੇ ਤਾਇਆਂ ਦਾ ਪਿਆਰ ਲਾ ਲਓ, ਆ ਗਵਾਂਢੀਆਂ ਦਾ ਪਿਆਰ ਲਾ ਲਓ। ਪਹਿਲਾਂ ਗਵਾਂਢੀ ਨਹੀਂ ਕਹਿੰਦੇ ਸੀ, ਮਤਲਬ ਆਪਣੇ ਰਿਸ਼ਤੇਦਾਰਾਂ ਵਾਂਗੂ ਰਹਿੰਦੇ ਸੀ ਸਾਰੇ। ਅੱਜ ਕੱਲ੍ਹ ਤੁਸੀਂ ਪਿਆਰ ਦੇਖ ਲਓ, ਪਿਆਰ ਖਤਮ ਹੋ ਰਿਹਾ। ਮੇਰੀ ਅਪੀਲ ਹੈ ਰੱਬ ਵਰਗੇ ਸਰੋਤਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਚਾਹੇ ਇੱਥੇ ਨੇ ਪੰਜਾਬ ਵਿੱਚ, ਚਾਹੇ ਬਈ ਵਿਦੇਸ਼ਾਂ 'ਚ ਨੇ, ਬਚਾ ਲਓ ਬਾਈ ਜੀ, ਬਚਾ ਲਓ। ਇਹ ਮੈਸੇਜ ਸਮਝ ਲਓ, ਚਾਹੇ ਇਹਨੂੰ ਬਚਾਇਆ ਜਾਂਦਾ ਬਚਾ ਲਓ, ਤੁਹਾਡੇ ਹੱਥ ਵਿੱਚ ਹੈ। ਨਹੀਂ ਬਚਾਓਗੇ ਕੁਝ ਸਮਾਂ ਲੱਗੇਗਾ ਫਿਰ। ਤੁਹਾਨੂੰ ਪਤਾ ਵੀ ਅੱਧਾ ਪੰਜਾਬ ਤਾਂ ਆਪਣਾ, ਅੱਧੀ ਜ਼ਿਆਦਾ ਅੱਸੀ ਪਰਸੈਂਟ ਨੱਬੇ ਪਰਸੈਂਟ ਪੰਜਾਬ ਆਪਣੇ ਨਸ਼ਿਆਂ ਨੇ ਖਾ ਲਿਆ, ਨਸ਼ਿਆਂ ਨੇ ਖਾ ਲਿਆ। ਅਜੇ ਵੀ ਮੌਕਾ ਹੈ, ਜੇ ਬਚਾ ਸਕਦੇ ਹੋ ਬਚਾ ਲਓ, ਨਹੀਂ ਤਾਂ ਬਾਈ ਜੀ ਫਿਰ ਸਮਾਂ ਲੰਘ ਗਿਆ, ਫਿਰ ਹੱਥ ਕੁਛ ਨਹੀਂ।
ਜਿਵੇਂ ਦਲਵਿੰਦਰ ਬਾਰਨ ਜੀ, ਤੁਸੀਂ ਪੰਜਾਬੀ ਸੱਭਿਆਚਾਰ ਦੀ ਨਸ਼ਿਆਂ ਦੀ ਗੱਲ ਕਰੀ ਆ, ਇਹਨੂੰ ਲੈ ਕੇ ਕੋਈ ਤੁਸੀਂ ਕੋਈ ਗਾਣਾ ਲੈ ਕੇ ਆ ਰਹੇ ਹੋ ਜਾਂ ਰਿਕਾਰਡ ਕਰਵਾਇਆ?
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਸਾਡੇ ਗਾਣੇ ਦੇਖੋ, ਅਸੀਂ ਸਰੋਤਿਆਂ ਦੀ ਕਚਹਿਰੀ ਵਿੱਚ ਮੇਰੇ ਗਾਣੇ ਬਹੁਤ ਰਿਕਾਰਡ ਹੋਏ ਪਏ ਨੇ। ਅਗਰ ਸਰੋਤੇ ਸਾਨੂੰ ਸਵੀਕਾਰ ਕਰਦੇ ਨੇ, ਅਸੀਂ ਇਹ ਲਾਈਨ ਅੱਗੇ ਤੱਕ, ਅਸੀਂ ਉਹ ਪੁਰਾਣਾ ਵਿਰਸਾ ਚਾਹੁੰਦੇ ਹਾਂ ਵੀ ਪੁਰਾਣਾ ਵਿਰਸਾ, ਪੁਰਾਣਾ ਪਿਆਰ, ਪੁਰਾਣਾ ਮਾਹੌਲ ਅਸੀਂ ਦੁਬਾਰਾ ਲਿਆਈਏ, ਜੇ ਸਰੋਤੇ ਚਾਹਣਗੇ ਬਾਈ ਜੀ। ਇਹਦੇ ਵਿੱਚ ਬਹੁਤ ਵਧੀਆ ਇੱਕ Song ਸੀ ਪੰਜਾਬ ਨਾਲ ਰਿਲੇਟਡ, ਕਹਿੰਦਾ ਲੱਗ ਗਈ ਨਜ਼ਰ ਰੰਗਲੇ ਪੰਜਾਬ ਨੂੰ, ਨਸ਼ੇ ਚ ਡੁਬੋਤਾ ਮਹਿਕਦੇ ਗੁਲਾਬ ਨੂੰ। ਲੱਗ ਗਈ ਨਜ਼ਰ ਰੰਗਲੇ ਪੰਜਾਬ ਨੂੰ, ਨਸ਼ੇ ਚ ਡੁਬੋਤਾ ਮਹਿਕਦੇ ਪੰਜਾਬ ਨੂੰ। ਰਾਜਨੀਤੀ ਦੀਆਂ ਸੇਕਦੇ ਜੋ ਰੋਟੀਆਂ, ਰਾਜਨੀਤੀ ਦੀਆਂ ਸੇਕਦੇ ਜੋ ਰੋਟੀਆਂ, ਆਮ ਬੰਦੇ ਵਾਲੀ ਇੱਥੇ ਗੱਲ ਨਾ ਕੋਈ। ਬੋਲਦਾ ਪੰਜਾਬ ਮੈਂ ਪੰਜਾਬ ਬੇਲੀਓ, ਪਹਿਲਾਂ ਵਾਲੀ ਪਹਿਲਾਂ ਵਾਲੀ ਗੱਲ ਨਾ ਰਹੀ। ਬੋਲਦਾ ਪੰਜਾਬ ਮੈਂ ਪੰਜਾਬ ਬੇਲੀਓ, ਪਹਿਲਾਂ ਵਾਲੀ ਪਹਿਲਾਂ ਵਾਲੀ ਗੱਲ ਨਾ ਰਹੀ।
ਸੋ ਦਲਵਿੰਦਰ ਬਾਰਨ ਜੀ, ਜਾਂਦੇ ਜਾਂਦੇ ਸਾਡੇ ਪੰਜਾਬੀ ਸਰੋਤਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਾਈ ਜੀ, ਮੇਰੇ ਵੱਲੋਂ ਮੈਸੇਜ ਇਹੀ ਹੈ ਕਿ ਆਪਾਂ ਬਾਈ ਸਾਰੇ ਜਣੇ ਮਿਲ ਕੇ, ਚਾਹੇ ਉਹ ਨਵੀਂ ਜਨਰੇਸ਼ਨ ਹੈ ਚਾਹੇ ਪੁਰਾਣੇ ਹੈ, ਆਪਾਂ ਪੰਜਾਬ ਨੂੰ ਬਚਾ ਲਈਏ। ਇੱਕ ਤਾਂ ਨਸ਼ਾ ਮੁਕਤ ਕਰੀਏ, ਨੰਬਰ ਦੋ ਆਪਣੇ ਸੱਭਿਆਚਾਰ ਨਾਲ, ਆਪਣੇ ਕਲਚਰ ਨਾਲ, ਆਪਣੀ ਪੰਜਾਬ ਪੰਜਾਬੀ ਮਾਂ ਬੋਲੀ ਨਾਲ, ਪੰਜਾਬ ਨਾਲ ਜੁੜੋ ਯਾਰ, ਪੰਜਾਬ ਨਾਲ ਜੁੜੋ। ਮੇਰਾ ਇਹੀ ਸੰਦੇਸ਼ ਆ ਬਾਈ, ਇਹੀ ਮੈਸੇਜ ਹੈ।
ਸੋ ਇਹ ਸਨ ਸਾਡੇ ਨਾਲ ਦਲਵਿੰਦਰ ਬਾਰਨ, ਜੋ ਕਿ ਮਰਹੂਮ ਗਾਇਕ ਸੁਰਜੀਤ ਬਿੰਦਰਖੀਆ ਸਾਹਿਬ ਦੀ ਆਵਾਜ਼ ਤੁਸੀਂ ਹੂਬਹੂ ਸੁਣੇ ਲਿਆ, ਉਹਨਾਂ ਦੀ ਆਵਾਜ਼ ਨਾਲ ਮਿਲਦੀ ਹੈ। ਤੇ ਸੋ ਕਿਵੇਂ ਲੱਗਿਆ ਲੱਗਿਆ ਪ੍ਰੋਗਰਾਮ, ਤੁਸੀਂ ਆਪਣੀ ਰਾਏ ਆਪਣੇ ਕਮੈਂਟਾਂ ਵਿੱਚ ਜ਼ਰੂਰ ਦਿਓ। ਮੈਂ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਧੰਨਵਾਦ।